ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ 8 ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਅੱਠੇ ਬਾਈ ਟੌਪ ਕੁਆਲਿਟੀ ਦੇ ਆ ਗਏ ਤੇ ਐ ਮੰਨ ਲਓ ਵੀ ਸੋਹਣੇ ਤੋਂ ਸੋਹਣਾ ਬੱਚਾ ਹੈਗਾ ਬਾਈ ਕੋਲੇ ਅੱਜ। ਤੁਹਾਨੂੰ ਜਰਸੀ ਵੀ ਮਿਲ ਜਾਣਗੇ, HF ਦੇ ਬੱਚੇ ਵੀ ਮਿਲ ਜਾਣਗੇ, ਜਿਹੇ ਜਿਹੇ ਬੱਚੇ ਤੁਹਾਨੂੰ ਚਾਹੀਦੇ ਹੋਏ ਅੱਜ ਮਿਲ ਜਾਣਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀ ਬਾਕੀ ਦੀ ਗੱਲਬਾਤ ਆ ਜੋ ਆਪਾਂ ਕਰਦੇ ਹਾਂ ਬਾਈ ਅਮਨੇ ਨਾਲ ਬਾਈ, ਤੇ ਪੁੱਛਦੇ ਹਾਂ ਬਾਈ ਤੇ ਉਹਨਾਂ ਦੀ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ ਅਮਨੇ?
ਹਾਂ, ਵਧੀਆ ਵਧੀਆ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਜੀ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਦੇ ਨੇੜੇ ਪਿੰਡ ਕੇ ਹਿੰਮਤਪੁਰਾ, ਇਧਰ ਚਕਰ ਲੱਖਾ ਤੇ ਇਧਰੋਂ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣੇ।
ਹਾਂਜੀ, ਮੋਬਾਈਲ ਨੰਬਰ 8198849602 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ। ਹਾਂਜੀ।
ਆਪਣੇ ਪਹਿਲੇ ਨੰਬਰ ਵਾਲੇ ਬੱਚੇ ਤੋਂ ਸ਼ੁਰੂ ਕਰ ਦਈਏ ਬਾਈ।
ਇਹ ਬੱਚਾ ਵੀਰੇ ਜਰਸੀ ਦਾ, ਪੰਜਾਬ ਵਾਲੀ ਜਰਸੀ ਆ ਵੀਰੇ।
ਬੜਾ ਚੰਗਾ ਬੱਚਾ ਆ ਗਿਆ ਹਨਾ।
ਬਹੁਤ ਚੰਗਾ ਬੱਚਾ ਵੀਰੇ ਜੀ।
ਕੁਆਲਿਟੀ ਬੜੀ ਆ ਬੱਚੇ 'ਚ।
ਲਓ
ਆਪਣੇ ਐ ਕਰ, ਪਹਿਲਾਂ ਫੇਸ ਦਿਖਾ, ਅਗਲਾ ਕਹਿੰਦਾ ਨਾ ਕੰਨ ਵੱਡਾ ਹੋਊਗਾ।
ਲਓ ਲਓ, ਜਿਹਨੇ ਤਿਆਰ ਕਰਨਾ ਨਾ ਬੱਚਾ ਦੇਖੋ ਲੈ,
ਲੈ ਦੇਖੋ ਬਾਈ ਕੰਨ ਕੁੰਨ ਬੱਚੇ ਦਾ, ਮੈਂ ਕਹਿਣਾ ਨਾ ਐ ਡਾਇਮੰਡ ਪੀਸ ਬੱਚਾ ਹਨਾ ਆਪਣੇ।
ਪੂਰਾ ਡਾਇਮੰਡ ਬੀਡ ਬੱਚਾ ਵੀਰੇ।
ਸਹੀ ਗੱਲ ਆ, ਕੁਆਲਿਟੀ ਦੇਖ।
ਹਲੇ ਤਾਂ ਉਮਰ ਹੀ ਕੀ ਹੈ ਯਾਰ, ਤੈਨੂੰ ਸਹੀ ਦੱਸਾਂ ਅੱਜ ਯਾਰ ਪੂਰੇ ਬਰੀਡ ਦੀਆਂ ਬੱਚੀਆਂ ਹੋਣਗੀਆਂ, ਵਿੱਚ ਬਰੂਡ ਦੀਆਂ, ਵਿੱਚ ਸਟ੍ਰਾਈਕਰ ਦੀਆਂ।
ਸਹੀ ਗੱਲ।
ਮੈਂ ਐਂ ਤਾਂ ਆਪਾਂ ਭੁਲੇਖਾ ਜਿਹਾ ਖਾ ਖਾ ਕੇ ਵੀ ਕਿਹੜੀ ਕਿਹੜੀ ਆ ਵੀ ਆਪਾਂ ਸਿੱਧੀ ਗੱਲ ਆ ਹਨਾ, ਦੇਖ ਲਿਓ।
ਠੀਕ ਹੈ ਵੀਰੇ।
ਹਾਂ,
ਦੇਖੋ ਇਹ ਬਰੀਡ ਬੱਚੇ ਦੀ, ਅਸਲ ਜਰਸੀ ਦਾ ਨਗੀਨਾ ਆ ਗਿਆ।
ਬੱਚੀ ਦੇਖ ਲਓ ਲੈ।
ਥੋੜਾ ਜਿਹਾ ਸਾਂਭਣ ਵਾਲਾ ਬਣਾ, ਸਾਨੂੰ ਦਿਖਾ ਦਈਏ ਮਾੜਾ ਜਿਹਾ, ਕਰਾਈ ਇੱਧਰ ਨੂੰ।
ਹਾਂਜੀ, ਦੇਖ ਥਣ ਦੇਖ ਲੈ, 5 ਮਹੀਨੇ ਦਾ ਬੱਚਾ ਪੂਰਾ ਟੌਪ ਦਾ ਦੇਖ ਲੈ, ਚਾਰ ਹੀ ਥਣ
ਮੈਂ ਕਹਿਣਾ ਪੰਜਾਂ ਮਹੀਨਿਆਂ ਦਾ ਬਾਈ, ਦੇਖੋ ਝੋਲੀ ਯਾਰ, ਕਿਆ ਬਾਤ ਆ। ਆਪਣੇ ਜੇ ਪੈ ਗਈ ਕਿਤੇ ਚੰਗੀ ਖੁਰਾਕ, ਬੱਚੇ ਨੇ ਰਿਕਾਰਡ ਤੋੜ ਦੇਣਾ ਹਨਾ।
ਬੱਚਾ ਵੀਰੇ ਪੂਰਾ ਟੌਪ ਦਾ। ਜੇ ਕਹਿੰਦੇ ਘਰੇ ਸ਼ੌਕੀਨ ਰੱਖਣਾ, ਦੋਨੇ ਆ ਘਰ ਦੇਖ ਲਓ ਬੱਚੇ, ਬੱਚੀ ਆ ਦੇਖ ਲਓ, ਦੋਨੇ ਬੱਚੇ।
ਸਹੀ ਗੱਲ ਆ ਬਾਈ। ਆਪਣੇ ਮੁੱਲ ਫਿਰ ਇਹ ਬੱਚੇ ਦਾ ਕੀ ਰਹੂ ਨਿੱਕੇ ਜਿਹੇ ਦਾ?
ਮੁੱਲ ਦਾ ਵੀਰੇ ਕਿੰਨਾ ਕਰਾ ਲਈਏ ਬੱਚੀ ਦਾ, ਆਪਾਂ ਲੈਣ ਦੇਣ ਵਾਲਾ ਹੀ ਕੰਮ ਆ ਮੁੱਲ। ਆਪਾਂ 7000 ਦਾ ਬੱਚਾ ਦੇ ਦੇਣਾ।
ਟੋਟਲੀ ਹੈ ਵੀ ਨਗੀਨਾ ਹਨਾ, ਹੈ ਵੀ ਬਾਈ ਡਾਇਮੰਡ ਪੀਸ ਬੱਚੇ ਆ, ਬਹੁਤ ਸੋਹਣਾ ਬੱਚਾ ਹੈਗਾ।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ ਵੀਰੇ। ਹਾਂਜੀ, ਇੱਕ ਬੱਚਾ ਆ ਦੇਖ ਲਓ ਲੈ ਕਿੰਨਾ,
2 ਨੰਬਰ ਤੇ ਇਹ ਕਿਹੜਾ ਬਰੀਡ ਆ ਗਈ ਬਾਈ?
ਇਹ ਵੀ ਬਸ ਜਰਸੀ ਜੀ ਆ ਜਾਂਦੀ ਆ, ਐਰ ਸ਼ਹਿਰ ਜਰਸੀ ਜੀ ਆ ਜਾਂਦੀ ਹੈ। ਲੈ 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 ਕੁਆਲਿਟੀ ਦਿਖਾ ਥੱਲੋਂ, ਬੱਚੀ ਦੇਖ ਲੈ, ਹਲੇ 4 ਕੁ ਮਹੀਨੇ ਦਾ ਬੱਚਾ ਹਲੇ ਇਹ ਜਮਾ ਓਰੀਜਨਲ।
ਐਰ ਸ਼ਹਿਰ ਜਰਸੀ ਹੈ ਨਾ। ਪਹਿਲਾਂ ਯਾਰ ਪਲੀ ਵੀ ਦੇਖਣਾ ਬੱਚੀ, ਲੈ ਪਹਿਲਾਂ ਝੋਲੀ ਦਿਖਾਈ ਇੱਧਰ ਨੂੰ ਕਰੀ ਆਪਣੇ ਮੜੀ।
ਲਓ ਦੇਖ ਲਓ ਝੋਲੀ ਦੇਖ, ਗੁਲਾਬੀ ਥਣ ਦੇ ਲੈ, ਨਿਖੜਵੇਂ ਥਾਲਾ ਬੱਚੀ ਦੇ।
ਕਿਆ ਬਾਤ ਆ, ਥਣ ਦੇਖ ਆ ਪਿਆ ਪਾਸੇ ਵੱਖਰੇ ਥਣ ਹਨਾ। ਬਾਕੀ ਕੁਆਲਿਟੀ ਦੇਖ ਬੱਚਿਆਂ ਦੀ, ਪਲੇ ਵੇ ਬੱਚੇ ਆ, ਨਿੱਕੇ ਬੱਚੇ ਆ। ਕਿੰਨੀ ਕੁ ਉਮਰ ਦਾ ਬੱਚਾ ਹੋਊ ਆਪਣੇ ਵੀ?
ਹਲੇ 4 ਕੁ ਮਹੀਨੇ ਦਾ ਬੱਚਾ ਵੀਰੇ।
ਪੂਰੇ ਜਿੰਦ ਵਾਲਾ ਬੱਚਾ ਹਨਾ।
ਹਾਂਜੀ ਹਾਂਜੀ ਹਾਂਜੀ।
ਪੂਰੀ ਜਿੰਦ ਜਾਨ ਵਾਲਾ ਬੱਚਾ, ਕੁਆਲਿਟੀ ਦੇਖੋ ਬੱਚੇ।
ਲੈ ਜਿਹਨੇ ਸ਼ੌਕ ਨਾਲ ਤਿਆਰ ਕਰਨੇ ਬੱਚੇ ਯਾਰ ਬਾਈ ਘਰੇ ਘਰੇ ਲੈ ਲੈ
ਸਹੀ ਗੱਲ ਆ ਬਾਈ, ਬਹੁਤ ਸੋਹਣੇ ਤਿਆਰ ਹੋਣ ਵਾਲੇ ਆ ਹਨਾ। ਕਿਆ ਬਾਤ ਆ ਬਾਈ, ਰੰਗ ਰੂਪ ਬੱਚੇ ਦਾ।
ਬਾਈ ਇੰਪੋਰਟਡ ਸੀਮਨ ਅਗਲੇ ਦੇ ਲੱਗੇ ਵੇ ਆ ਬੱਚੀਆਂ ਦੇ ਲੈ ਲੈ।
ਤੇ ਆਪਣੇ ਮੁੱਲ ਫਿਰ
ਮੁੱਲ ਇਹਦਾ ਕਿੰਨਾ ਕਰਾ ਲਈਏ ਵੀਰੇ? ਇਹਦਾ ਵੀ ਆਪਾਂ ਇਹ 6500 ਦੀ ਵੱਛੀ ਦੇ ਦੇਣੀ ਆਪਾਂ।
ਜੇ ਕੋਈ ਜੋੜਾ ਇਕੱਠਾ ਲੈ ਜੇ?
ਜੋੜਾ ਨਹੀਂ ਤਾਂ ਆਪਾਂ ਵੀਰੇ 12,000 ਚ ਮਾਣ ਤਾਣ ਕਰਾਂਗੇ।
12 ਚੋਂ?
ਹਾਂਜੀ ਬਾਈ।
ਅੱਜ ਲੈਣ ਦੇਣੀ ਕਰਨੇ?
ਲੈਣ ਦੇਣ ਵਾਲੇ ਚੰਗੇ ਬੱਚੇ ਹੋਣਗੇ ਵੀਰੇ ਸਾਰੇ ਹੀ, ਦੇਖ ਲਾ ਜਿਹਨੇ ਘਰੇ ਤਿਆਰ ਕਰਨੇ ਆ ਬੱਚੇ, ਕਿੰਨੀ ਟੌਪ ਕੁਆਲਿਟੀ ਬੱਚੀ ਆ।
ਠੀਕ ਆ। ਮੈਂ ਕਹਿਣਾ ਗੁੱਦ ਗੱਦ ਦੇਖੋ ਬੱਚੇ ਦੇ, ਬਾਹਲੀ ਚੰਗੀ ਹੈ ਨਾ।
ਬੱਚੇ ਦੇ ਲੈ, ਸ਼ੌਂਕ ਨਾਲ ਰੱਖਣੀ ਯਾਰ, ਮੈਂ ਲਿਖ ਕੇ ਦਿੰਦਾ 25 25 ਪਲੱਸ ਜਾਣਗੀਆਂ ਬੱਚੇ ਆਪਾਂ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ।
ਹਾਂ, ਹੋਰ ਦੱਸੋ।
ਤੇ 3 ਨੰਬਰ ਬੱਚਾ HF ਦਾ ਆ ਗਿਆ।
ਹਾਂਜੀ, HF ਪਤਾ ਨਹੀਂ ਬਰੂਡ ਦਾ ਪਤਾ ਨਹੀਂ ਯਾਰ, ਤੈਨੂੰ ਐਂ ਦਾ ਆਪਾਂ ਭੁਲੇਖਾ ਜਿਹਾ ਖਾ ਗਏ। ਮੈਂ ਉਹਨਾਂ ਤੋਂ ਪੁੱਛਿਆ ਤਾਂ ਸੀ, ਬਾਕੀ ਪੁੱਛ ਕੇ ਦੱਸ ਦਾਂਗੇ ਵੀਰੇ, ਸਿੱਧੀ ਜੀ ਗੱਲ ਆ।
ਠੀਕ ਆ।
ਲੈ ਲੈ
ਤੋਰਾ ਦੱਸਦਾ ਬੱਚੇ ਦਾ ਕਿ ਨਹੀਂ?
ਹਾਂ, 5 ਕੁ ਮਹੀਨੇ ਦਾ ਬੱਚਾ ਹਲੇ ਤਾਂ।
ਕਿਆ ਬਾਤ ਆ, ਨਿੱਕਾ ਬੱਚਾ, ਕੁਆਲਿਟੀ ਇੱਕ ਨੰਬਰ, ਫੇਸ ਬਿਊਟੀ ਦੇਖੋ, ਗੁਲਾਬੀ ਨੋਜ਼।
ਲੈ ਗੁਲਾਬੀ ਨੋਜ ਆ। ਉਹਨਾਂ ਦੱਸਣ ਮੁਤਾਬਕ ਉਹਨੇ 11 12 ਉੱਠ ਸਕਦੇ, ਸਾਡੇ ਸੀਮਨ ਹੀ ਭਰਾਇਆ ਬੱਚੀ ਦੇ। ਉਹਦੀ ਮਾਂ ਦਿਖਾ ਦਿੰਦੇ ਤੈਨੂੰ ਲੈ।
ਠੀਕ ਆ। ਲੈ ਬਾਈ ਦੇਖੋ ਫੇਸ ਵਗੈਰਾ ਬੱਚੇ ਦਾ, ਕੁਆਲਿਟੀ, ਰੰਗ ਢੰਗ ਬੱਚੇ ਦਾ ਨਾ ਬਹੁਤ ਸੋਹਣਾ। ਥਣ ਬਣਿਆ ਚਾਰ ਹੀ ਆ, ਦਿਖਾ ਦਈਏ ਬਾਈ, ਰੋਕੀ ਮੜਿਆ।
ਚਾਰ ਹੀ ਚਾਰ ਹੀ।
ਲੈ ਆਪਾਂ ਥਣ ਦਿਖਾ ਦਈਏ ਪਹਿਲਾਂ ਤਾਂ। ਕਿਆ ਬਾਤ ਆ। ਝੋਲੀ ਬਾਈ ਚੰਗੀ ਮਿਲੂਗੀ ਤੁਹਾਨੂੰ, ਥਣ ਤੇ ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ ਮਿਲਣੀ। ਬਾਕੀ ਰੰਗ ਰੂਪ ਦੇਖੋ ਬੱਚੇ ਦਾ।
ਹਾਂ
ਆ ਮਤਲਬ ਇਹਦੀ।
ਹਾਂ, ਦੇਖ ਲੈ ਦੇਖ।
ਠੀਕ ਹੈ ਬਾਈ, ਲੈ ਚੱਲ।
ਐ ਨਹੀਂ ਹੈਗਾ।
ਆ ਬਾਈ ਨੇ ਬਈ ਫੋਟੋ ਵੀ ਦਿਖਾਤੀ, ਕਹਿੰਦਾ ਇਹ ਇਹਦੀ ਮਦਰ ਦੀ ਫੋਟੋ ਆ ਗਈ। ਬਾਕੀ ਬੱਚੇ ਦੇ ਸਹਿਣਗੇ ਦੇਖੋ ਮੁੱਲ।
30 ਪਲੱਸ ਵਾਲੀਆਂ ਜਾਂਦੀਆਂ ਯਾਰ ਹਰੇਕ, ਤੈਨੂੰ ਪਤਾ ਬਰੀਡ ਦੇ ਹਿਸਾਬ ਨਾਲ ਦੇ ਲਾ, ਬੱਚੀ ਦੇ ਲਾ ਕਿੰਨੀ ਕੁਆਲਿਟੀ ਜਾਂਦੀ ਆ ਬੱਚੀਆਂ, ਐ ਨਹੀਂ ਹੈਗਾ।
ਤੇ ਅਮਨੇ ਫਿਰ ਮੁੱਲ ਲੈਣ ਦੇਣ ਦਾ ਕੀ ਰਹੂ?
ਮੁੱਲ ਲੈਣ ਦੇਣ ਵੀਰੇ ਇਹ ਬੱਚੀ ਦਾ ਕਿੰਨਾ ਕਰਾ ਲਈਏ? ਇਹ ਆਪਾਂ 9000 ਦੀ ਦੇ ਦੇਣੀ ਬੱਚੀ।
ਟੋਟਲੀ ਚੱਕੋ ਬਾਈ, 9000 ਦਾ ਬੱਚਾ ਇਹ ਦੇ ਦੇਣਾ।
ਹਾਂਜੀ ਬਾਈ, ਬੱਚਾ ਇੰਨਾ ਟੌਪ ਦਾ ਯਾਰ ਬਾਈ, ਅੱਜ ਦੀ ਘੜੀ ਮੰਨ ਕੇ ਚੱਲ ਡੇਢ ਐ ਜਿੱਦਾਂ ਤਿਆਰ ਹੋਈ 1.5 ਲੱਖ ਤੋਂ ਗਾਂਹ ਜਾਊਗੀ।
ਤੇ
1.5 ਲੱਖ ਆਪਾਂ ਲਾਉਣਾ ਹਰੇਕ ਬੰਦੇ ਨੂੰ ਦੁਖਦਾ, ਕਿਉਂ ਅੱਜ 9-10 ਹਜ਼ਾਰ ਲਾਤਾ ਇਹਨਾਂ ਤੇ 40-50 ਹਜ਼ਾਰ ਸਾਰਿਆਂ ਨੇ ਇਕੱਠੀਆਂ ਕਰਕੇ ਲਾ ਦੇਵੇ।
ਸਹੀ ਗੱਲ ਆ। ਬਚਤ ਵਾਲੇ ਬੱਚੇ ਆ ਹਨਾ।
ਬਜਟ ਵਾਲਾ ਕੰਮ ਮੈਂ ਆਏ ਨਹੀਂ ਹੈਗਾ।
ਸਹੀ ਗੱਲ ਆ ਬਾਈ। 4 ਨੰਬਰ ਬੱਚਾ ਆਪਣੇ ਕਿੰਨੀ ਉਮਰ ਦਾ ਆ ਗਿਆ ਬਾਈ?
ਇਹ ਵੀ 5 5.5 ਮਹੀਨੇ ਦਾ ਬੱਚਾ।
ਪਹਿਲਾਂ ਤਾਂ ਬਾਈ ਝੋਲੀਆਂ ਦੇਖਾਂ ਪਈਆਂ ਵੱਖਰੇ ਥਾਣਾ ਨਾ, ਤੋਰ ਦੇ ਇਧਰ ਲੰਮੀ ਬਰੀਡ ਇਹਦੀ ਚੈੱਕ ਕਰ ਸਕਦੇ ਹੋ, ਬੱਚੇ ਦਾ ਪ੍ਰਿੰਟ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਇੱਕ ਗੱਲ ਬਾਈ ਤੁਹਾਨੂੰ ਹੋਰ ਦੱਸ ਦਿੰਦਾ, ਇਹ ਤਾਂ ਬਾਈ ਦੀਆਂ ਨਮਾਈਆਂ ਧਮਾਈਆਂ ਨਹੀਂ ਹੈਗੀਆਂ।
ਹਾਂਜੀ ਹਾਂਜੀ
ਜੇ ਨਮਾਈਆਂ ਧਮਾਈਆਂ ਹੁੰਦੀਆਂ ਤਾਂ ਤੁਹਾਨੂੰ ਚੀਜ਼ ਕੁਛ ਹੋਰ ਦਿਸਣੀ ਸੀ ਕਿ ਨਹੀਂ ਆਪਣੇ।
ਹਾਂਜੀ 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 ਹਾਂਜੀ
ਹੁਣ ਇਹੀ ਬੱਚਿਆਂ ਨੂੰ ਨਮਾ ਧਮਾ ਦੇ ਤਾਂ ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ ਵੀ ਕੋਈ ਚੀਜ਼ ਬਣ ਜਾਣਾ ਇਹਨਾਂ ਨੇ ਵੀ।
ਹਾਂਜੀ ਹਾਂਜੀ। ਉਹ ਬਾਕੀ ਯਾਰ ਬੰਦੇ ਯਾਰ ਦੇ ਆਪਦੀ ਆਪਦੀ ਹਨਾ ਦੇਖ ਲੈ ਪਰਖ ਆ ਬਾਈ, ਜਿਹਨੇ ਪਰਖਣੀ ਆ ਸੋਨੇ ਦੀ ਸੋਨੇ ਹੀ ਰਹਿਣਾ ਬਾਈ।
ਸਹੀ ਗੱਲ ਆ।
ਠੀਕ ਆ ਠੀਕ ਆ।
ਕਿਆ ਬਾਤ ਆ। ਮੁੱਲ ਆਪਣੇ ਇਹਦਾ?
ਹਾਂਜੀ, ਮੁੱਲ ਇਹਦਾ ਕਿੰਨਾ ਕਰਾ ਲਗੇ? ਇਹ ਵੀ ਵੀਰੇ ਮੰਨ ਕੇ ਚੱਲ 8500 ਦਾ। ਦੋਨੇ ਬੱਚੀਆਂ ਆਪਾਂ ਇਹ ਵੀ ਆਪਾਂ ਮੰਨ ਕੇ ਚੱਲ ਬਾਹਲਾ ਨਹੀਂ ਕਹਿੰਦੇ, 13.5 ਦੀ ਦੇ ਦੇ।
13.5 ਦੀਆਂ ਲੈਣ ਦੇਣੀ।
13.5 ਦੀ ਦੇ ਦੇਣੀ ਜੋੜਾ। ਹਾਂ ਜੋੜਾ ਬਸ।
ਚੱਕੋ ਬਈ, ਆ ਬੱਚੇ ਤੁਹਾਨੂੰ ਤਿਆਰ ਕਰਨ ਵਾਲੇ ਬੱਚੇ ਆ, ਸੋਹਣੇ ਬੱਚੇ ਆ ਅਸਲ।
ਹਾਂਜੀ ਹਾਂਜੀ।
ਤੇ 5 ਨੰਬਰ ਬੱਚਾ ਜਰਸੀ ਆ ਗਿਆ।
ਜਰਸੀ ਆ ਵੀਰੇ ਪੰਜਾਬ ਵਾਲੀ, ਦੇਖ ਲਓ ਲੈ।
ਝੋਲੀ ਦੇਖ ਯਾਰ, ਮੈਂ ਕਹਿਣਾ ਉਹਨੇ ਕਿਆ ਬਾਤ ਆ।
ਇਹਨੂੰ ਕਹਿੰਦੇ ਆ ਸੋਨੇ ਰੰਗੀ ਬੱਚੀ, ਗੋਲਡਨ।
ਸਹੀ ਗੱਲ ਆ, ਬੜਾ ਚੰਗਾ ਬੱਚਾ ਆ ਗਿਆ ਨਾ, ਪਿਆਰਾ ਬੱਚਾ।
ਦੇਖੋ ਲੈ ਤੋਰਾ ਤਾਰਾ ਦੇਖ ਬੱਚੀ ਦਾ, ਨਾਲੇ ਥਣ ਦੇਖ, ਝੋਲੀ ਦੇਖ।
ਇੱਕ ਨੰਬਰ ਝੋਲੀ, ਫੇਸ ਦਿਖਾ ਕਰਾਈਏ ਤੈਨੂੰ, ਫੇਸ ਦਿਖਾਈਏ ਨਾ ਫਿਰ ਆਪਾਂ ਬੱਚੇ ਦਾ, ਦਿਖਾਈਏ ਰੰਗ ਰੂਪ ਇਸ ਬੱਚੇ ਦਾ।
6 ਮਹੀਨੇ ਦਾ ਬੱਚਾ ਹਲੇ।
ਬੜਾ ਪਿਆਰਾ ਮੂੰਹ ਹੈ ਹਨਾ। ਕਿਆ ਬਾਤ ਆ ਬਾਈ, ਬੋਦੀ ਬਾਦੀ ਚੈੱਕ ਕਰੋ, ਇੱਕ ਨੰਬਰ ਆ ਬੱਚੇ ਦੀ ਕੁਆਲਿਟੀ ਦੇਖੋ।
ਐ ਨਹੀਂ ਹੈਗਾ ਬੱਚੀ ਦਾ। ਹੂੰ ਹੂੰ।
ਆਪਣੇ ਮੁੱਲ ਫਿਰ, ਮੁੱਲ ਆਪਣੇ?
ਮੁੱਲ ਇਹਦਾ ਕਿੰਨਾ ਕਰਾ ਲਈਏ ਵੀਰੇ ਬੱਚੀ ਦਾ, ਜਰਸੀ ਦਾ ਇਹਦਾ?
ਠੀਕ ਆ।
ਇਹ ਆਪਾਂ 6500 ਦੀ ਇਹ ਦੇ ਦੇਣੀ ਬਾਈ।
6500 ਦੀ?
6500 ਦੀ ਦੇ ਦੇਣੀ ਅੱਜ।
6500 ਦੀ ਬਾਈ ਕਹਿੰਦਾ ਬਾਈ ਆਪਾਂ ਇਹ ਵੱਛੀ ਦੇ ਦੇਣੀ ਆ। 6 ਨੰਬਰ ਬੱਚਾ ਕਿੰਨੀ ਉਮਰ ਦਾ ਆ ਗਿਆ?
ਇਹ ਵੀ ਬਸ 5-6 ਮਹੀਨੇ ਦਾ ਬੱਚਾ ਹੋਊ ਵੀਰੇ।
ਗੋਲ ਮਟੋਲ ਪਿਆ ਹਨਾ?
ਇਹਦੇ ਮਾੜੇ ਸਿੰਗ ਦਿਖਾਉਣ ਵਾਲੇ ਬਾਈ।
ਸਿੰਗ ਦਿਖਾਉਣ ਵਾਲੇ।
ਆਪਾਂ ਗਲਤ ਕੰਮ ਨਹੀਂ ਕਰਨਾ।
ਬਾਈ ਕਹਿੰਦਾ ਬਾਈ ਗਲਤ ਆਪਾਂ ਗੱਲ
ਇੱਕ ਇਹਦੇ ਮਾੜੇ ਜਿਹੇ ਸਿੰਗ ਸਾਈਜ਼ ਦਿਖਾਉਣ ਵਾਲੇ ਬੱਚੀ ਦੇ ਦੂਜੀ ਦੇ।
ਸਿੰਗ ਬਾਈ ਕਹਿੰਦਾ ਇਹਦੇ ਹੈਗਾ ਦਿਖਾਉਣ ਵਾਲੇ। ਬਾਕੀ ਕੁਆਲਿਟੀ ਦੇਖੋ, ਰੋਕੀ ਮਾਮਣੇ ਮਾੜਾ ਜਿਹਾ ਦਿਖਾ ਦਈਏ ਥਣ ਝੋਲੀ ਆਪਾਂ ਬਾਈ।
ਇਹ ਵੀ ਪੂਰਾ ਟੌਪ ਦਾ ਬੱਚਾ।
ਇੱਕ ਮਿੰਟ। ਲੈ ਬਾਈ, ਝੋਲੀਆਂ ਚੈੱਕ ਕਰ ਸਕਦਾ, ਬਾਹਲੀਆਂ ਚੰਗੀਆਂ ਝੋਲੀਆਂ। ਮੁੱਲ ਇਹਦਾ ਆਪਣੇ?
ਮੁੱਲ ਇਹਦਾ ਕਿੰਨਾ ਕਰਾ ਲਈਏ? ਇਹ ਵੀ 6000 ਦਾ ਬੱਚਾ ਦੇ ਦੇਣਾ ਦੋਨਾਂ ਜੋੜਾ ਬਈ, ਆਪਾਂ 11,000 ਦੇ ਦੇਣੇ।
6000 ਦੀ ਬੱਚਾ ਬਾਈ ਕਹਿੰਦਾ ਇਹ ਦੇ ਦੇਣਾ, ਦੋਵੇਂ ਜੋੜਾ ਜਰਸੀ ਦੇ ਦਾ 11 ਦਾ।
ਹਾਂ, 11 ਦਾ ਵੀਰੇ।
ਠੀਕ ਹੈ ਬਾਈ, 11 ਦਾ ਜੋੜਾ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ।
ਅੱਗੇ 8 ਨੰਬਰ ਬੱਚਾ, ਇਹ ਵੀ ਪ੍ਰਿੰਟਡ ਬੱਚਾ।
ਹਾਂ, ਇਹ ਪਤਾ ਨਹੀਂ ਬਰੂਡ ਦਾ ਯਾਰ, ਐ ਭੁਲੇਖਾ ਖਾ ਗਿਆ, ਤੈਨੂੰ ਸਹੀ ਦੱਸਾਂ ਐਵੇਂ ਹਨਾ। ਆਪਦਾ ਦੇਖ ਲਵੇ ਹਨਾ, ਪਤਾ ਨਹੀਂ ਪਾਈਪਰ ਦਾ, ਪਤਾ ਨਹੀਂ ਬਰੂਡ ਦਾ, ਐਂ ਜੇ ਕਿਹਾ ਸੀ ਉਹਨਾਂ ਨੇ, ਬਾਕੀ ਪੁੱਛ ਕੇ ਦੱਸ ਦੂੰ ਮੈਨੂੰ।
ਹਨਾ। ਇਹ ਤਾਂ ਲੂਈ ਵੀ ਨਹੀਂ ਝਾੜੀ ਯਾਰ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ, ਬੱਚੇ ਨੇ ਤਾਂ ਬਾਈ ਲੂਈ ਵੀ ਨਹੀਂ ਝਾੜੀ। ਤੋਰਾ ਤਾਰਾ ਚੈੱਕ ਕਰੋ ਬੱਚੇ ਦਾ, ਮੈਂ ਕਹਿਣਾ ਕਿਆ ਬਾਤ ਆ, ਪ੍ਰਿੰਟਡ ਬੱਚਾ, ਰੰਗ ਰੂਪ
5 ਤੋਂ 6 ਮਹੀਨੇ ਦਾ ਬੱਚਾ ਹਲੇ।
ਬੋਦੀ ਬਾਦੀ ਫੁੱਲ ਕਮਾਲ ਦੀ।
ਦੇਖ ਲਓ।
ਮੁੱਲ ਇਹਦਾ ਆਪਣੇ?
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ ਆਪਾਂ? ਇਹ 11,000 ਦੀ ਬੱਚਾ ਦੇਣਾ।
11,000 ਦੀ।
ਬੜਾ ਟੌਪ ਦਾ ਬੱਚਾ ਇਹ।
ਬਾਈ ਸਹੀ ਗੱਲ ਆ।
ਹਾਂ, 35 ਪਲੱਸ ਵਾਲਾ ਬੱਚਾ ਇਹ ਨਹੀਂ ਹੈਗਾ।
ਨਗੀਨਾ ਪੀਸ ਆ।
ਨਗੀਨਾ ਪੀਸ, ਹਾਂਜੀ। ਜੇ ਜੋੜਾ ਇਹਦਾ ਵੀ ਲੈ ਕੇ ਜਾਊਗਾ ਆਹ ਤੇ ਆਹ ਵੱਛੀ, ਆਪਾਂ ਮੰਨ ਕੇ ਚੱਲ ਇਹ 18,000 ਦਾ ਜੋੜਾ ਦੇ ਦੇਣਾ ਬਾਈ।
18 ਦਾ। ਇੱਕ ਮਿੰਟ ਆਪਣੇ ਰੋਕੀ ਮਾੜਾ ਜਿਹਾ, ਝੋਲੀ ਦਿਖਾ ਦਈਏ ਬਾਈ।
ਲਓ। ਲਓ, ਚਾਰ ਹੀ ਥਣ ਹੋਣਗੇ, ਉਹਦੀ ਗਾਰੰਟੀ ਹੋਊ ਆਪਣੀ।
ਠੀਕ ਆ।
ਚਾਰਾਂ ਥਣਾਂ ਤੇ ਖੀਰੀਆਂ ਵੱਛੀਆਂ ਦੀ ਗਾਰੰਟੀ ਹੋਊ ਆਪਣੀ।
ਪੰਜਵਾਂ ਥਣ ਨਹੀਂ ਹੋਊਗਾ।
ਹਾਂ, ਹੋਰ।
ਤੇ ਦੰਦੋਂ ਖੀਰੇ?
ਖੀਰੇ ਖੀਰੇ।
ਠੀਕ ਆ, ਦੰਦੋਂ ਬਾਈ ਕਹਿੰਦਾ ਸਾਰੇ ਖੀਰੇ ਬੱਚੇ ਬਾਈ।
ਖੀਰੇ।
ਤੋਰਾ ਤਾਰਾ ਇਹਦਾ ਵੀ ਬੱਚੇ ਦਾ ਤੁਸੀਂ ਚੈੱਕ ਕਰ ਸਕਦੇ ਹੋ। ਮੁੱਲ ਆਪਣੇ ਇਹਦਾ ਬੱਚੇ ਦਾ?
ਮੁੱਲ ਦਾ ਕਿੰਨਾ ਕਰਾ ਲਈਏ? ਇਹ ਵੀ 10,500 ਦੀ ਵੱਛੀ ਦੇ ਦੇਣੀ।
10.5 ਦੀ?
ਹਾਂਜੀ ਬਾਈ।
ਜੇ ਕੋਈ ਸਾਰੀਆਂ ਇਕੱਠੀਆਂ ਲੈ ਜੇ?
ਸਾਰੀਆਂ ਇਕੱਠੀਆਂ ਲੈਂਦਾ ਵੀਰੇ 55,000 ਚਾਚਾ ਨਾ। ਸਾਰੀਆਂ ਵੱਛੀਆਂ ਦਿੰਨੇ ਨਾ। 55,000 ਚ ਪਹੁੰਚ ਕਰੂੰ ਅੱਜ ਮੈਂ।
ਫ੍ਰੀ?
ਫ੍ਰੀ।
ਚੱਕੋ ਬਾਈ, ਜੇ ਬਾਈ ਕਹਿੰਦਾ ਇਕੱਠੀਆਂ ਕੋਈ ਲੈਂਦਾ ਅੱਠੇ ਦੀਆਂ ਅੱਠੇ, 55,000 ਚ ਪਹੁੰਚ ਮੈਂ ਫ੍ਰੀ, ਜਿੱਥੋਂ ਮਰਜ਼ੀ
ਬਸ ਬਸ, ਆਪਾਂ ਨੂੰ ਖਾਤੇ 'ਚ ਪੈਸੇ ਪਾ ਦੇ ਬਾਬਾ, ਉਹਦੀ ਆਉਣਗੀਆਂ। ਹੋਰ ਦੱਸ ਲੈ।
ਠੀਕ ਆ। ਬਾਈ ਕਹਿੰਦਾ ਜਿੱਥੇ ਮਰਜ਼ੀ ਮੰਗਾ ਲਓ।
ਬਾਕੀ ਆਪਣੀ ਉਸ ਦੇਖ ਲਵੇ ਸਾਰੀ ਬੱਚਿਆਂ ਦੀ ਵੀਡੀਓ ਦੇਖ ਕੇ।
ਸਹੀ ਗੱਲ ਆ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ
ਇਹ ਜੋੜਾ ਆਪਾਂ 18,000 ਚ ਦੇਣਾ।
ਜੋੜਾ 18 ਦਾ।
ਹਾਂ।
ਠੀਕ ਆ।
ਇਹ ਦੇਖ ਲਓ ਕਿੰਨਾ ਉਹ 12 10 ਆ 12, ਇਹ ਦੇਖ ਲਓ। 60 70 ਹਜ਼ਾਰ ਬਣਦਾ।
ਸਹੀ ਗੱਲ ਆ ਬਾਈ। ਕਿਸੇ ਵੀ ਵੀਰ ਨੂੰ ਕੋਈ ਵੀ ਬੱਚਾ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ।
ਬਾਕੀ ਇੱਕ ਗਾਂ ਦਾ ਮੁੱਲ ਲੱਗਦਾ ਵੀ ਅੱਜ ਤਾਂ।
ਵੀਡੀਓ ਨੂੰ ਵੇਖਣ ਲਈ। ਸਹੀ ਗੱਲ ਆ।
ਅੱਜ ਲਾਏ ਦੁਖਦੇ ਨਹੀਂ ਇਹਨਾਂ ਦੇ। ਕੱਲ ਨੂੰ ਇਹਨਾਂ ਨੇ ਵਿਚਾਰਿਆਂ ਨੇ ਕਰਮ ਵਾਲੀ ਕਿਸੇ ਨੇ 80,000 ਦੀ, ਕਿਤੇ 85,000 ਦੀ ਜਾਊਗੀ ਇਹ।
ਸਹੀ ਗੱਲ ਆ ਬਾਈ।
ਕਈ ਲੱਖੋਂ ਪਾਰ ਵੀ ਵਾਲੀਆਂ ਇਹ।
ਸਹੀ
ਸਾਂਭ ਤੇ ਆਪਦੀ ਸਿਰ ਤੇ। ਕਰਮ ਵਾਲੀਆਂ ਆਪਣੇ ਕੋਲੋਂ ਵੱਛੀਆਂ ਗਈਆਂ ਹੁਣ ਬੰਦੇ ਨੇ ਪਿੱਛੇ ਆਪਾਂ ਹੋ ਗਿਆ ਸਾਲ ਕੁ, ਉਦੋਂ ਲਈਆਂ ਸੀ ਉਹਨੇ ਮੈਥੋਂ 49,000 ਦੀਆਂ, ਸੱਤ ਵੱਛੀਆਂ ਲਈਆਂ ਸੀ। ਉਹਨੇ ਸੱਤਾਂ ਵੱਛੀਆਂ ਚੋਂ ਚਾਰ ਵੱਛੀਆਂ ਤਿਆਰ ਕਰਕੇ ਵੇਚਤੀਆਂ ਬੰਦੇ ਨੇ।
ਠੀਕ ਹੈ ਬਾਈ।
ਉਹ ਆਪ ਦੱਸਦਾ, ਕਹਿੰਦਾ 2-2.5 ਲੱਖ ਰੁਪਏ ਮੇਰਾ ਬਣ ਗਿਆ।
ਠੀਕ ਹੈ।
ਉਹ ਆਪਾਂ ਪਰਸੋਂ ਚਾਰ ਵੱਛੀਆਂ ਉਹਨੂੰ ਹੋਰ ਦਿੱਤੀਆਂ ਆਪਾਂ ਇਸੇ ਕਰਕੇ।
ਓਕੇ ਬਾਈ।
ਕਹਿੰਦਾ ਬਾਬਾ।
ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।